ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਰੈਡੀ ਹੋਇਆ ਜੀ। ਸਾਡੇ ਵੈਸੇ ਘਰ 'ਚ ਰੌਣਕ ਮੇਲਾ ਜਾਂ ਤਾਂ ਵਾਪਸ ਆ ਗਿਆ, ਬਾਈ ਹੋਰੀਂ ਗਏ ਹੋਏ ਸੀ ਨਾਨਕਿਆਂ ਨੂੰ ਤੇ ਉਹ ਵਾਪਸ ਤਾਂ ਗਏ ਆ, ਪਰ ਜਿਹੜੀ ਸਾਡੀ ਅਸਲ ਰੌਣਕ ਆ ਹਜੇ ਘਰ ਤੋਂ ਬਾਹਰ ਆ। ਜਿਹਦੇ ਨਾਲ ਮਤਲਬ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਕਾਰੋਬਾਰ ਚੱਲੀ ਹੋ ਜਾਂਦਾ। ਕਦੇ ਉਹ ਸੰਦੀਪ ਨਾਲ ਕੋਈ ਗਰਾਰੀ ਫਸਾ ਕੇ ਖੜ੍ਹ ਜਾਂਦਾ, ਕਦੇ ਭਾਬੀ ਜੀ ਨਾਲ ਗਰਾਰੀ ਫਸਾ ਕੇ ਖੜ੍ਹ ਜਾਂਦਾ, ਕਦੇ ਮੇਰੇ ਨਾਲ। ਗੱਲ ਕਰਦਾ ਜੀ ਮੈਂ ਕਰਨਵੀਰ ਦੀ। ਕਰਨਵੀਰ ਆਪਣੀ ਭੂਆ ਕੋਲ ਗਿਆ ਹੋਇਆ ਤੇ ਹੁਣ ਤਿਆਰ ਹੋਇਆ ਜੀ ਉਹਨੂੰ ਲਿਆਉਣ ਵਾਸਤੇ ਅੱਜ। ਤੇ ਇੱਕ ਗੱਲ ਹੈਗੀ ਆ, ਇਹਨਾਂ ਨੇ ਵੀ ਦੋਹਾਂ ਜਣੀਆਂ ਨੇ ਸਲਾਹ ਬਣਾਈ ਵੀ ਪਹਿਲਾਂ ਸੰਦੀਪ ਗਈ ਹੋਈ ਸੀ 10 ਦਿਨ ਵਾਸਤੇ ਤੇ ਭਾਬੀ ਜੀ ਘਰ ਤੇ, ਜਿੱਦਣ ਸੰਦੀਪ ਆ ਗਈ ਉੱਦਣ ਸ਼ਾਮ ਨੂੰ ਭਾਬੀ ਜੀ ਨਾਨਕਿਆਂ ਨੂੰ ਲੰਘ ਗਏ। ਹੁਣ 6-7 ਦਿਨ ਬਾਅਦ ਭਾਬੀ ਜੀ ਨਾਨਕਿਆਂ ਤੇ ਆਏ ਆ, ਹੁਣ ਉਹਨਾਂ ਨੇ ਘਰ 'ਚ ਪੈਰ ਪਾਇਆ, ਹੁਣ ਸੰਦੀਪ ਕਹਿੰਦੀ ਮੈਂ ਜਾਣਾ। ਪਰ ਇੱਕ ਗੱਲ ਹੈਗੀ ਆ, ਵਿੱਚ ਜਿਹਨੂੰ ਜਿੱਦਣ ਕਰਨ ਨੂੰ ਲੈ ਕੇ ਗਏ ਸੀ ਆਪਣੇ ਬਲਜਿੰਦਰ ਤੇ ਉਹਨਾਂ ਦੇ ਬੱਚੇ, ਭਾਣਜਾ ਤੇ ਸਾਡੀ ਭਾਣਜੀ, ਉਹ ਕਹਿੰਦੇ ਵੀ ਸ਼ੁਭਰੀਤ ਨੂੰ ਸਾਨੂੰ ਮਿਲਣ ਨੂੰ ਬਹੁਤ ਦਿਲ ਕਰਦਾ। ਪਰ ਉੱਦਣ ਇਹਨਾਂ ਦੀ ਆਪਸ ਵਿੱਚ ਗੱਲਬਾਤ ਹੋਈ ਫੋਨ ਪਰ ਵੀਡੀਓ ਕਾਲ ਤੇ ਵੀ ਕਰਨ ਨੂੰ ਲੈਣ ਸੰਦੀਪ, ਸ਼ੁਭਰੀਤ ਤੇ ਮੈਂ ਆਉਂਗੇ, ਵੀ ਚੱਲ ਇੱਕ ਰਾਤ ਤੁਹਾਡੇ ਕੋਲ ਸਟੇ ਕਰ ਜਾਂਗੇ, ਵੀ ਜਿਹੜੇ ਤੁਸੀਂ ਆਪਣੇ ਚੌ ਲਾਡ ਕਰਨੇ ਭਾਈ ਉਹ ਉੱਦਣ ਹੀ ਕਰ ਲਿਓ ਜਿੱਦਣ ਅਸੀਂ ਲੈਣ ਆਉਂਗੇ। ਹੁਣ ਨਿਆਣੇ ਤਾਂ ਵਿਚਾਰੇ ਕਈ ਦਿਨਾਂ ਦੇ ਉਡੀਕਦੇ ਆ, ਫੋਨ ਕਰੀ ਜਾਂਦੇ ਆ। ਹੁਣ ਬਾਈ ਨਾ ਇੱਥੇ ਫਸ ਗਏ ਨਾਨਕਿਆਂ ਜਾ ਕੇ, ਉੱਥੇ ਮੀਂਹ ਨੇ ਲੁਝਾਲੇ ਵਿੱਚ ਚਟਣੀ ਚੁਟਣੀ, ਅੰਬ ਉਂਬ ਐਤਕੀ ਉੱਥੇ ਘੱਟੇ ਤੇ ਵੀ ਉਹ ਬਹੁਤ ਔਖਾ ਸੰਘਰਸ਼ ਜਿਹਾ ਕਰਕੇ ਐਤਕੀ ਚਟਣੀ ਬਣੀ ਹੈ। ਚਲੋ ਬਣ ਕੇ ਆ ਗਈ, ਇੰਨੀ ਬਹੁਤ ਆ, ਸਵਾਦ ਬਹੁਤ ਬਣੀ, ਕਾਹਨੂੰ ਕਹਿੰਦੇ ਆ, ਮੂੰਹ 'ਚ ਪਾਣੀ ਆਉਂਦਾ। ਰਾਤ ਮੈਂ ਦੋ ਪ੍ਰਸ਼ਾਦੇ ਚਟਣੀ ਨਾਲ ਛਕੇ ਜੀ, ਉਹ ਕਾਹਨੂੰ ਕਹਿੰਦੇ ਆਨੰਦ ਆ ਗਿਆ ਛਕ ਕੇ। ਤੇ ਹੁਣ ਤਿਆਰ ਹੋ ਗਏ ਜੀ ਉੱਥੇ ਨੂੰ ਜਾਣ ਵਾਸਤੇ। ਬੈਕ ਕੈਮਰਾ ਕਰਦਾ ਹੁਣ ਮੈਂ, ਪਿੱਛੇ ਘੁਸਲ ਬੱਟੀਆਂ ਜਿਹੀਆਂ ਲੈ ਰਹੀਆਂ ਵੀ ਇਹ ਗੱਲ ਕਾਹਤੇ ਕਹਿਤੀ ਵਿੱਕੀ ਨੇ ਵੀ ਪਹਿਲਾਂ ਸੰਦੀਪ ਗਈ ਹੋਈ ਸੀ, ਸੰਦੀਪ ਨੇ ਘਰ ਪੈਰ ਪਾਇਆ, ਭਾਬੀ ਜੀ ਚਲ ਗਏ, ਭਾਬੀ ਜੀ ਦੇ ਘਰ ਮੁੜ ਕੇ ਆਏ, ਹੁਣ ਸੰਦੀਪ ਤਿਆਰ ਆ। ਹੈਂ, ਉਹਦੇ ਪਿੱਛੇ ਮੈਨੂੰ ਪਿੱਛੇ ਤੇ ਨਾ ਸੰਦੀਪ ਠੋਕਰਾਂ ਜਿਹੀਆਂ ਲੱਗੀ ਹੋਈ ਮੁੱਕੇ ਜੇ ਮਾਰਨ। ਤੇ ਹੁਣ ਕੈਮਰਾ ਬੈਕ ਕਰਦਾ ਜੀ, ਉਹ ਲੱਗਿਆ ਵੀ ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਮੰਨਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਇੱਕ ਵਾਰ ਸਰਦਾਰ ਸਾਹਿਬ ਨੂੰ ਮਿਲੋ, ਬਾਅਦ ਚ ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ। ਏਸੀ ਦੇ ਵਿੱਚ ਬੈਠੇ ਆ ਜੀ, ਆਨੰਦ ਮੰਗਲ ਹੋਇਆ ਵਾ ਸਾਰਾ ਕੁਝ ਹੈ, ਕੋਈ ਦੁੱਖ ਤਕਲੀਫ ਨਹੀਂ ਹੈਗੀ ਇਹਨਾਂ ਨੂੰ, ਹਨਾ। ਫੇਰ ਇਹਨਾਂ ਨੇ ਹੁਣ ਭਾਂਬੜ ਮਚਾਉਣੇ ਆ। ਹੁਣ ਦੇਖੀ ਕਿਸੇ ਗੱਲ ਦੇ ਉੱਪਰ ਤਿਆਰ ਬੈਠੀਆਂ, ਫੁੱਟਣ ਨੂੰ ਤਿਆਰ ਬੈਠੀਆਂ। ਬਸ ਇਹ ਵੀ ਪਤਾ ਨਹੀਂ ਕਦ ਇਹਨਾਂ ਨੂੰ ਮੌਕਾ ਮਿਲੇ ਤੇ ਕਦ ਇਹ ਬੋਲਣ। ਇਹ ਕਹਿੰਦੀ ਵੀ ਉਹ ਕਹਿਤੀ ਨਾ ਗੱਲ ਨੇ ਵੀ ਇੱਕ ਵਾਰ ਸਰਦਾਰ ਜੀ ਨੂੰ ਮਿਲ ਲਓ, ਬਾਅਦ ਚ ਗੱਲ ਕਰਦੀਆਂ ਫਿਰ। ਪਤਾ ਨਹੀਂ ਇਹ ਜੀ ਕਿਆ ਗੱਲ ਕਰਨੀ ਵੀ ਖੁਸ਼ੀ ਖੁਸ਼ੀ ਜਿੱਥੇ ਚੱਲੇ ਆ ਤੁਸੀਂ। ਆ ਤੇਰੀ ਗੱਲ ਕਰਿਆ।
ਕਿਹਨੇ ਮਾਰਿਆ ਪੱਦ? ਤੂੰ ਗੰਦਾ ਹੈ।
ਮੂੰਹ ਵੀ ਆਪੇ ਲੁਕਾਉਂਦੀ ਫਿਰਦੀ ਸਾਰਿਆਂ ਦੇ।
ਹਾਂ।
ਇਹ ਸੋਹਣਾ ਕਾਕਾ ਇਹ। ਹਾਂ, ਕਿਆ ਮੂੰਹ ਲੁਕੋ ਲਓ ਬਈ, ਮੂੰਹ ਬੰਦ ਕਰ ਲਓ ਬਈ, ਮੂੰਹ ਲੁਕਾਉਂਦਾ ਬਈ।
ਹੈ ਤਾਂ ਹੈ ਨਹੀਂ।
ਹੈਗਾ।
ਹੈ ਨਹੀਂ, ਉਹ ਹੈ ਨਹੀਂ ਮੁਸਕ।
ਮੈਂ ਵੀ ਕਰ ਲਿਆ ਇੱਧਰ ਆ ਦੇਖ।
ਤੈਨੂੰ ਖੁਦ ਨੂੰ ਨਹੀਂ ਆਉਂਦੀ।
ਨਹੀਂ, ਬਸ ਕੋਈ ਨਾ ਜੀ।
ਤੂੰ ਸਤਿ ਸ੍ਰੀ ਅਕਾਲ ਬੁਲਾ ਦੇ।
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾ। ਔਰ ਅਮਰੀਕਾ ਨਾਲੇ ਪੁੱਛ ਲੈ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਉਧਰ ਸਤਿ ਸ਼੍ਰੀ ਅਕਾਲ ਤਾਂ ਪਹਿਲਾਂ ਉਹ ਵੀ ਚੱਕ ਦੇ, ਪਹਿਲਾਂ ਪਹਿਲਾਂ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਓ ਉਧਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿੱਥੇ ਚੱਲਿਆ ਦੱਸੋ ਉਹਨਾਂ ਨੂੰ ਹੁਣ ਸਾਰਿਆਂ ਨੂੰ।
ਮੈਂ ਕਦਾ ਇਹਨੂੰ ਪੁੱਛਦਾ
ਆਪਾਂ ਚੱਲੇ ਆ।
ਹੈਂ?
ਦੀਪਕ ਨੂੰ।
ਹਾਂ?
ਕਿੱਥੇ ਚੱਲੇ?
ਦੀਪਕ ਨੂੰ।
ਡਿੰਪਲ ਕੋਲ ਤੇ ਤਾਂ ਪਾਪਾ ਰਹੀ ਹੈ, ਤੂੰ ਕਿੱਥੇ ਡਿੰਪਲ ਕੋਲ ਚੱਲੀ? ਤੂੰ ਤਾਂ ਕਰਨਵੀਰ ਜੀ ਕੋਲ ਨੂੰ ਚੱਲੀ ਹੈ।
ਕਰਨਵੀਰ ਕੋਲ ਚੱਲੇ, ਬੂਆ ਕੋਲ ਨੂੰ।
ਇੱਕ ਕਰਨਵੀਰ ਜੀ।
ਹਾਂ।
ਇੱਕ ਬੁਆ ਕੋਲ, ਇੱਕ ਪੈਲਸ ਨੂੰ।
ਇੱਕ ਪੈਲਸ ਨੂੰ।
ਪਹਾੜਾਂ ਨੂੰ।
ਪਹਾੜਾਂ ਚ ਨੂੰ।
ਇਹ ਪਹਾੜੇ ਮਸ਼ਹੂਰ ਹੋਏ ਵੇ ਬਸ ਹੁਣ।
ਤਾਂ ਹੁਸਨ ਕੋਲ ਵੀ ਨਹੀਂ ਜਾਣਾ।
ਹੁਸਨ ਕੋਲ।
ਹੁਸਨ ਦੀਦੀ ਕੋਲ।
ਜਾਊਂਗੀ, ਜਾਊਂਗੀ।
ਅਰਸ਼ੂ ਵੀਰ ਜੀ ਕੋਲ।
ਅੱਜ ਵੀਰ ਜੀ ਕੋਲ ਵੀ ਜਾਊਂਗੀ, ਜਾਊਂਗੀ।
ਹਾਂ। ਚੱਲ ਫਿਰ ਹੁਣ।
ਚਲੋ।
ਕਹਿੰਦੇ ਤੁਸੀਂ ਗੱਲ ਠੰਡੀ ਜਿਹੀ ਪੈ ਗਈ ਤੁਸੀਂ।
ਬੋਲੀ ਨਹੀਂ।
ਹਾਂ।
ਗੱਲ ਹੈਗੀ ਆਏ ਬਈ, ਕਹਿੰਦਾ ਵੀ ਇੱਕ ਚੱਲੀ ਕਰ ਲਿਓ ਕੰਮ।
ਹਾਂ। ਹੂੰ।
ਜਿੱਥੇ ਜਾਣਾ ਵੀ ਉੱਥੇ ਜਾਣਾ ਹੀ ਜਾਣਾ। ਤੁਸੀਂ ਉਹਨਾਂ ਜਗ੍ਹਾ ਤੇ ਮਸਾਲਾ ਜਗ੍ਹਾ ਤੇ ਲਾ ਦੇਣਾ।
ਮੈਂ ਤਾਂ ਮਸਾਲਾ ਕੋਈ ਨਹੀਂ ਉਹ ਮੈਂ ਤਾਂ ਊਂ ਗੱਲ ਕਰੀ ਯਾਰ, ਮਸਾਲਾ ਥੋੜਾ।
ਮਸਾਲਾ ਹੀ ਤਾਂ।
ਮਤਲਬ ਕਿਆ?
ਅਸੀਂ ਵੀ ਊਂ ਗੱਲ ਕਰੀਏ ਵੀ।
ਜੇ ਅਸੀਂ ਉਹ ਗੱਲ ਕਰੀਏ ਫਿਰ ਗੱਲ ਚੱਕ ਲੈਣੀ ਉਹ।
ਨਾ ਨਾ, ਮੈਂ ਕੋਈ ਗੱਲ ਨਹੀਂ ਚੱਕਦਾ ਹੈਗਾ।
ਗੱਲ ਹੈਗੀ ਆਏ, ਮੈਂ ਤੈਨੂੰ ਕਿੰਨੇ ਦਿਨ ਦੀ ਰੌਲਾ ਪਾਉਣੀ ਵੀ ਮੇਰਾ 200 ਰੁਪਇਆ ਪਾ ਦੇ, 200 ਰੁਪਇਆ ਪਾ ਦੇ, 200 ਰੁਪਇਆ ਪਾ ਦੇ।
ਕਾਹਦੇ ਚ ਵੀ?
ਫੋਨ ਚ।
ਕਾਹਦੇ ਵਾਸਤੇ ਪਾਉਣਾ ਵੀ?
ਕਿਉਂ, ਕਾਹਦੇ ਖਾਤਰ ਪਾਉਂਦੇ ਹੁੰਦੇ ਆ?
ਕਾਹਦੇ ਵਾਸਤੇ?
ਤੁਹਾਡੇ ਕਾਹਦੇ ਵਿੱਚ ਇੰਨੇ ਲੱਖਾਂ ਲੱਖਾਂ ਪਏ ਹੋਣੇ, ਮੈਨੂੰ ਲੱਗਦਾ ਕਰੋੜਾਂ ਕਰੋੜਾਂ।
ਲੱਖ, ਹਾਂ।
ਵਿੱਕੀ, ਤੇਰੇ ਫੋਨ 'ਚ ਕਰੋੜ ਰੁਪਇਆ, ਤੇਰਾ ਪਾਸਵਰਡ ਤਾਂ ਦੱਸ ਦੇ।
ਇਹਨੂੰ ਕਹਿ ਲਿਆ ਵੀ ਆਪਣੇ ਘਰ ਵਾਲੇ।
ਜੇ ਕਰੋੜ ਰੁਪਇਆ ਹੁੰਦਾ ਥੱਲੇ ਫਰਾਰੀ ਖੜੀ ਹੁੰਦੀ ਹੋਣੀ। ਪਰ ਆਹ ਜਿਹੜੀ ਹੁਣ ਖੜੀ ਆ ਫਰਾਰੀ ਨਾਲ ਤੇ ਘੱਟ ਵੀ ਨਹੀਂ ਇਹ।
ਮੈਂ ਕਈ ਵਾਰ ਟੈਨਸ਼ਨ ਚ ਹੋ ਜਾਂਦੀ ਹੈ ਵੀ ਸੁਖਵੀਰ ਤੂੰ 200 ਰੁਪਏ ਜੋਗੀ ਵੀ ਨਹੀਂ।
ਨਹੀਂ, ਤੁਸੀਂ ਪੈਸੇ ਪਵਾ ਕੇ ਕਰਨਾ ਕਿਆ ਮਤਲਬ?
ਕਿਆ ਗੱਲ, ਤੁਹਾਡੇ ਫੋਨਾਂ 'ਚ ਪੈਸੇ, ਤੁਸੀਂ ਕਿਆ ਕਰਦੇ?
ਹੈ ਹੀ ਨਹੀਂ। ਦਿਖਾ ਦਿਓ ਜੇ 1 ਰੁਪਿਆ ਵੀ ਸ਼ੋਅ ਕਰ ਦੇਵੇ ਬੈਲੈਂਸ।
ਬਸ ਕਰ, ਰਹਿਣ ਦੇ।
ਬੈਲੈਂਸ ਚੈੱਕ ਕਰਾ ਦੇਣਾ ਮੈਂ, ਸਕਰੀਨਸ਼ਾਟ ਨਾਲ ਪਾ ਦੇਣਾ।
WhatsApp ਨਹੀਂ ਆਉਂਦਾ ਚਲਾਉਣਾ, ਤੈਂ ਕਹਿਣਾ
ਲੈ ਲਓ। ਤੁਹਾਡੀ ਮਾਂ ਨੂੰ ਕਿਉਂ ਭੋਲੀ ਨਾਲੋਂ ਡਬਲ ਡਬਲ, ਟ੍ਰਿਪਲ ਟ੍ਰਿਪਲ, ਚਾਰ ਚਾਰ ਜਣੇ ਵੀਡੀਓ ਕਾਲ 'ਚ ਜੁੜੇ ਪਏ ਹੁੰਦੇ ਤੁਸੀਂ।
ਕੋਈ ਗੱਲ ਨਹੀਂ, ਜਿਹੜੀ ਗੱਲ ਮੈਂ ਆਪਣੀ ਕੱਲੀ ਮੰਮੀ ਨਾਲ ਕਰਨੀ ਹੁੰਦੀ।
ਉਹ ਤਾਂ ਇਕੱਲੇ ਵੀ ਫੋਨ ਕਰ ਲਓ ਤੁਸੀਂ ਇਹਨੂੰ।
ਬਸ ਕਰ ਬੇ, ਕਿੱਥੇ ਤੇ ਹੋ ਜਾਊਗਾ?
ਲੈ ਲਓ, ਹਾਂ ਲੈ ਲਓ। ਹੁਣ ਦੱਸੋ ਕਿ ਕਿਤੇ ਕਿੱਥੇ ਤੇ ਹੋ ਜੂ? ਜਾਂ ਚਾਰ ਚਾਰ ਜਣਿਆਂ ਦਾ ਹੋ ਜਾਣਾ ਤਾਂ ਇਕੱਲੇ ਦਾ ਵੀ ਤਾਂ ਹੋ ਜਾਣਾ।
ਅਬੇ ਕਿੱਕਣਾ ਹੋ ਜਾਊਗਾ?
ਕਿੱਕਣਾ ਲਵਾਂ ਕਰ।
ਮੈਂ ਤੈਨੂੰ ਕੋਈ ਗੱਲ ਕਰੀਏ ਵੀ ਨਹੀਂ ਹੁੰਦੀ ਹੈਗੀ ਤੂੰ।
ਕਿਵੇਂ?
ਉਹਨੂੰ ਨਹੀਂ ਆਉਂਦੀ WhatsApp ਚੱਕਣਾ।
ਤੁਹਾਨੂੰ ਆਉਂਦਾ ਚੱਕਣਾ?
ਹਾਂ।
ਉਹ ਬਸ ਇਹਨਾਂ ਨੇ ਇਹ ਨਹੀਂ ਸਮਝ ਲੱਗਦੀ ਵੀ ਇਹ ਗੱਲ ਕਿਆ ਕਰਨ ਲੱਗੇ ਵੇ ਆ। ਹੈਂ। ਹੋਰੇ ਪਾਸੇ ਨੂੰ ਉਹ ਜਿਹੜਾ ਉਹ ਅਨਪੜ੍ਹ ਹੁੰਦੇ ਨਾ, ਅਨਪੜ੍ਹ ਵੀ ਮਤਲਬ ਖਾ ਖਾ ਕੇ ਰੋਟੀਆਂ, ਦਿਮਾਗ ਮੋਟਾ, ਮੇਰੇ ਵਰਗੇ ਜਿਹੜੇ ਹੁੰਦੇ ਅਨਪੜ੍ਹ।
ਤੁਸੀਂ ਨਹੀਂ ਖਾਂਦੇ।
ਤੇਰੇ ਵਰਗੇ ਨੇ, ਤੂੰ ਮੈਨੂੰ ਕਹਿ ਵੀ ਤੂੰ ਆਏ ਤੂੰ ਆਏ।
ਨਹੀਂ ਨਹੀਂ, ਮੇਰੇ ਵਰਗੇ ਹੁੰਦੇ ਜਿਹੜੇ ਅਨਪੜ੍ਹ ਹੁੰਦੇ ਆ।
ਆਪ ਦੇਖੀ ਕਿੱਡਾ ਬਟਨ ਟੁੱਟਣ ਨੂੰ ਤਿਆਰ ਆ।
ਨਹੀਂ ਇਹ ਅਨਪੜ੍ਹ ਉਹ ਇਸ਼ਾਰਾ ਤਾਂ ਤੇਰੇ ਮੇਰੇ ਵੱਲ ਆ। ਅਸੀਂ ਤਾਂ ਜਿਹੇ ਜਿਹੇ ਹੈਗੇ ਆ ਉਹ ਜਿਹੇ ਰਹਿਣਾ ਹੈ।
ਨਹੀਂ ਨਹੀਂ, ਉਹ ਗੱਲਾਂ ਕਰਦੇ ਤੁਸੀਂ ਉਦਾਂ ਦੀਆਂ ਵੀ WhatsApp mummy ਦੀ ਆ, ਮੈਂ ਚਾਰ ਚਾਰ ਮੰਮੀ ਚੱਕ ਲੈਂਦੀ ਆ ਵੀ ਜਾਂ ਮੈਂ ਇਕੱਲੀ ਕਰਦੀ ਫੇਰ ਨਹੀਂ ਚੱਕਦੇ ਉਹ।
ਨਹੀਂ ਉਹ ਮੈਂ ਤੈਨੂੰ ਕਹਿਤਾ, ਅਸੀਂ ਜਿਹੇ ਜਿਹੇ ਹੈਗੇ ਆ ਉਹੋ ਜਿਹੇ ਰਹਿਣਾ ਹੈ, ਠੀਕ ਆ।
ਤੇ ਮੈਂ ਤਾਂ ਕੁਝ ਕਹੀ ਨਹੀਂ।
ਬਈ ਮੈਂ ਤੈਨੂੰ ਇਹ ਗੱਲ ਕਹੀ ਆ, ਤੂੰ ਸਿੱਧਾ ਹੋ ਕੇ 200 ਰੁਪਏ ਪਾਉਣਾ ਕਿ ਨਹੀਂ ਪਾਉਣਾ?
ਗੱਲ ਖਤਮ।
ਮੇਰੇ ਕੋਲ ਨਹੀਂ ਬਾਈ ਦਾ ਕੈਸ਼ੀਅਰ ਬਾਈ ਹੈ ਨਾ ਕਰਦਾ।
ਉਹ ਕਹਿੰਦਾ ਹੁਣ ਤੇ ਕਹਿ ਦੇ ਇੱਕ ਵਾਰ ਵੀ ਤੇਰੇ ਕੋਲ ਹੈ ਨਹੀਂ ਕੁਛ ਵੀ, ਕਹਿ ਦੇ ਰੱਬ ਨੂੰ ਜਾਣਦੇ।
ਤੇਰੇ ਕੋਲ ਕੋਈ ਪੈਸਾ
ਮੇਰੇ ਕੋਲ ਹੈਗੇ ਤਾਂ ਹੈ, ਪਰ ਹੈ ਇਹ ਕੰਮਾਂ ਵਾਸਤੇ ਨਹੀਂ ਨਾ ਹੈਗੇ।
ਹਾਂ, ਫਿਰ ਹੁਣ ਕਾਹਦੇ ਵਾਸਤੇ ਆ? ਕੱਪੜੇ ਲੈਣ ਵਾਸਤੇ?
ਨਾ ਤਾਂ ਦੇਖ, ਖੜ ਜਾ ਇੱਕ ਮਿੰਟ, ਨਾ ਤਾਂ ਹਾਂ,
ਕਿਤੇ ਰੱਬ ਨਾ ਕਰੇ ਕੋਈ ਐਮਰਜੈਂਸੀ ਪੈ ਜਾਵੇ,
ਹਟ ਜਾ
ਨਾ ਤਾਂ ਕੱਪੜਿਆਂ ਵਾਸਤੇ ਆ,
ਫਿਰ ਬੰਦਾ ਵਰਤ ਲੈਂਦਾ।
ਮੈਂ ਉਹੀ ਕਹਿੰਦੀ ਆ।
ਠੀਕ ਆ, ਨਾ ਖਾਣ ਪੀਣ ਵਾਸਤੇ ਇਹਦੇ ਕੋ, ਨਾ ਕੋਈ ਚੀਜ਼ ਲੈ ਲਵੇ ਖੁਸ਼ ਹੋ ਕੇ ਕਹਿ ਦੇਵੇ ਹਾਂ ਸੰਦੀਪ ਅੱਜ ਲੈ ਲੈ, ਮੇਰਾ ਮਨ ਬਹੁਤ ਖੁਸ਼ ਆ,
ਹਾਂ
ਹੂੰ।
ਕਦੇ ਵੀ ਨਹੀਂ ਮੂੰਹ ਚੋਂ ਫੁੱਟਣਾ।
ਜਿਹੜਾ ਬੰਦਾ ਕਹੀ ਜਾਵੇ ਨਾ ਹੈ ਨਹੀਂ ਹੈ ਨਹੀਂ, ਉਹਦੇ ਐਸੋ ਐ ਉੜਦੇ ਆ, ਪਤਾ ਹੀ ਨਹੀਂ ਲੱਗਦਾ, ਪਤਾ ਹੀ ਨਹੀਂ ਲੱਗਦਾ ਰੱਬ ਕਿੱਧਰ ਨੂੰ ਗੇਮ ਘੁਮਾ ਦਿੰਦਾ ਫਿਰ।
ਹੁੰਦੇ ਹੀ ਨਹੀਂ। ਐਸੇ ਹੀ ਉੱਠਦੇ ਆ, ਹਾਂ ਪਤਾ ਹੀ ਲੱਗਦਾ ਜਾਂ ਫੋਨ ਗਾਇਬ ਹੋ ਜਾਣਾ। ਇੱਕ ਵਾਰ ਬਟੂਆ ਗਾਇਬ ਹੋਇਆ ਤਾਂ ਹੁਣ ਫੋਨ ਗਾਇਬ ਹੋਣਾ।
ਇੱਕ ਬੰਦਾ ਤਾਂ ਜਿਹਨੂੰ ਮੈਂ ਜਾਣਦੀ ਉਹ ਕਹੀ ਗਿਆ ਹੈ ਨਹੀਂ ਹੈ ਨਹੀਂ, ਬਸ ਇੱਕ ਦਿਨ ਸੁੱਤੇ ਪਏ ਦੇ ਗਾਇਬ ਹੋ ਗਏ। ਆਇਓ ਨਹੀਂ, ਅਸੀਂ ਕੱਲਾ ਕੱਲਾ ਕਹੇ ਵੀ ਤੂੰ ਤਾਂ ਕਹਿੰਦਾ ਹੈ ਨਹੀਂ, ਫਿਰ ਰਾੜ ਪਾ ਦੇ ਵੀ
ਪਰ ਹੈ ਹੀ ਨਹੀਂ ਹੁਣ ਕਿਆ ਕਰ।
ਕੋਈ ਨਹੀਂ ਅੱਜ
ਹੈਗੇ ਤੇ ਵੀ ਹੈਗੇ ਤੇ ਫਿਰ ਕਿੱਥੇ ਗਏ?
ਹਾਂ, ਹੈ ਤਾਂ ਹੈਗੇ ਤੇ ਹੁਣ ਕਿਆ ਕਰੀਏ ਵੀ ਕਿੱਥੇ ਹੈਗੇ।
ਉਹ ਆ ਤੇਰਾ ਹੋਣਾ ਹੁਣ।
200 ਰੁਪਇਆ ਪਾ ਦੋ, ਗੱਲ ਖਤਮ ਕਰੋ।
ਉਹ ਮੈਂ ਪਿੰਨ ਭੁੱਲ ਗਿਆ ਆਪਣਾ ਗੂਗਲ ਪੇ, ਮੈਨੂੰ ਜਾਣਾ ਪੈਣਾ।
ਵਿੱਕੀ ਤੂੰ ਤਾਂ 500 ਰੁਪਇਆ ਪਾ ਦੇਵੇਂ ਮੈਨੂੰ।
1344 1344 1344
ਪੋਈ ਬਸ 13 44 13 44 13 44 ਕਿਆ ਤੁਹਾਡਾ 44 ਕਿਆ ਹੈ?
ਮੈਨੂੰ ਨਹੀਂ ਪਤਾ 13 32 13 44, ਮੈਨੂੰ ਨਹੀਂ ਪਤਾ, ਤੂੰ ਬਸ ਮੈਨੂੰ 500 ਰੁਪਇਆ ਪਵਾਏ।
13 32 500।
ਇੰਨਾ ਜ਼ੋਰ ਨਹੀਂ ਤੇਰਾ ਘਰ ਵਾਲੇ ਪਰ, ਮੇਰਾ ਤਾਂ ਨਹੀਂ ਹੈਗਾ।
ਹੈਗਾ
ਜ਼ੋਰ ਜ਼ੂਰ ਕਿਸੇ ਦਾ ਕਿਤੇ ਪਰ ਨਹੀਂ ਹੁੰਦਾ, WhatsApp ਕਾਲ ਹੁੰਦੀ ਹੈ।
ਰੋਣ ਤਾਂ ਪਹਿਲਾਂ ਲੱਗ ਜਾਂਦਾ।
ਇਹ ਤਾਂ ਗੋਟਿਆਂ ਦਾ ਸੁਨੇਹਾ ਲੈ ਆਉਣਾ।
ਉਹ 200 ਰੁਪਇਆ, ਮੈਂ ਤਾਂ ਗੱਲ ਇਹ ਨਹੀਂ ਹੈਗੀ, ਥਿਊਰੀ ਇੱਥੇ ਖੜੀ ਹੈ ਵੀ 200 ਰੁਪਇਆ ਜ਼ਰੂਰੀ ਬਰਬਾਦ ਕਰਨਾ ਜਾਂ WhatsApp ਕਾਲ ਚੱਲਦੀ ਹੈ, ਸਭ ਪਾਸੇ ਚੱਲਦੀ, ਵੀਡੀਓ ਕਰ ਲਓ, ਘਰ 'ਚ ਨੈੱਟ ਲਵਾਇਆ, 1000 ਰੁਪਇਆ ਉਹਦਾ ਬਿੱਲ ਤਾਰਦੇ, ਕਾਹਦੇ ਵਾਸਤੇ ਤਾਰਦੇ ਆ?
ਗੱਲ ਸੁਣ ਲੈ ਮੇਰੀ, ਹੋਰ ਕਿਤੇ ਵੀ ਨਾ ਖਰਚੀ ਫਿਰ, ਜਿਹੜੀ ਪਾਉਂਦਾ 9-900 ਰੁਪਏ ਦੀਆਂ ਸ਼ਰਟਾਂ।
ਹਾਂਜੀ, ਲੈ ਲਓ, ਮੈਂ ਭਾਈ ਕੱਲ ਤੇ ਨੰਗਾ ਫਿਰਿਆ ਕਰੂੰਗਾ, ਮੈਂ ਸ਼ਰਟਾਂ ਨਹੀਂ ਪਾਉਣੀਆਂ ਬਨਾਇਨ ਔਰ ਕਛਹਿਰੇ
ਤੂੰ ਮੈਨੂੰ ਮੈਨੂੰ
1100 ਰੁਪਏ ਟੀ-ਸ਼ਰਟ, 1100 ਦੀ
'ਚ।
ਹਾਂ ਸੰਦੀਪ ਲੂਟ ਖੜੇ, ਉਹ ਵੀ ਤੇ ਲੇਖੇ ਦੇ ਦਿੱਤੇ ਆ ਤੇ ਕਿਸੇ ਦਾ।
ਟੀ-ਸ਼ਰਟ ਦੂਏ ਦਿਨ ਲੂ। ਸਾਦਾ ਸੂਟ ਪਾਇਆ ਹੋਇਆ ਤਾਂ ਦੱਸਦਾ ਵੀ ਹਾਂ ਵੀ ਹਾਂ ਪਾਇਆ ਹੋਇਆ।
ਹਾਂ
ਆਹ ਤੇਰਾ ਸੂਟ ਆ ਯਾਰ, ਬੜਾ ਸੋਹਣਾ ਲੱਗਦਾ ਅੱਜ ਸੂਟ।
700 ਦਾ ਇਹ, 1100 ਦਾ ਨਹੀਂ ਹੈਗਾ।
ਹਾਂ ਵਧੀਆ।
700 ਦਾ ਸੂਟ ਆ, ਚੁੰਨੀ ਕਿੰਨੇ ਦੀ ਆ?
ਚੁੰਨੀ ਹੈਗੀ ਆ 200 ਦੀ।
ਸਵਾਈ ਕਿੰਨੀ ਆ?
ਲੈ, ਫਿਰ ਇਹ ਤਾਂ ਗਹਿਣਿਆਂ ਤੇ ਤਾਂ ਬਹੁਤ ਆ।
ਇਹ 700 ਦਾ ਸੂਟ ਤੇਰਾ, 2600 ਦੇ ਗਹਿਣੇ, 250 ਦੀ ਜੁੱਤੀ ਤੇਰੀ ਭਾਬੀ ਦੀ ਹੈ ਭੈਣੇ।
ਪੂਰੇ ਪੂਰੇ 2550 ਦੇ ਵਿੱਚ ਘੱਟ 3500।
35, ਪੂਰੇ 3550 ਦੇ ਕੋਈ ਫੁੱਲ ਹੋਈ ਨਾ ਤੇਰੇ ਲੱਕ ਦੇ ਲਾਰਿਆਂ ਨੂੰ ਫੁੱਲ ਕੋਈ ਨਾ।
ਲਾਲਾ ਗੱਲ ਹੈਗੇ, ਇੱਕ ਗੱਲ ਹੈਗੇ ਬਿੰਦ ਰਖੀਏ ਤੇ ਗਾਣੇ ਤਾਂ ਬਾਈ ਰਾਜ ਕਰ ਗਏ ਦਿਲਾਂ ਪਰ।
ਹਾਂ
ਆ ਤੇਰੇ ਅੱਜ ਗਾਣੇ ਕਿੱਥੇ ਜ਼ਿਆਦਾ ਗਮ ਮੱਚਣੀ ਹੈ।
ਉਹ ਚੱਲ ਟੌਪਿਕ ਚੇਂਜ ਹੋ ਗਿਆ, ਚੱਲ।
200 ਰੁਪਇਆ ਪਾ ਲੈ।
ਲੈ ਹੁਣ 3500 ਲਾ ਤਾਂ ਦਿੱਤਾ ਹੁਣ ਮੈਂ।
ਇਹ ਤਾਂ ਉਹ ਮੇਰੇ ਦਿਲ ਚ ਆ, ਉਹ ਮੇਰੇ ਦਿਲ ਚ ਆ, ਮੈਂ ਕਿਤੇ ਕੋਈ ਗਾਂ ਭੁੱਲ ਗਈ।
ਉਹ ਮੈਂ 3500 ਹੁਣ ਤਾਂ ਲਾ ਕੇ ਹਟਿਆ ਜੇ।
ਖੜ ਜਾ ਮੈਨੂੰ, ਉਹ ਖੜ ਜਾ ਖੜ ਜਾ।
ਆ ਕਿਹੜਾ ਲਾਇਆ?
ਹੁਣ ਤੇਰਾ ਖਰਚਾ 3500।
ਮੈਨੂੰ ਆਏ ਦੱਸ ਲੈ ਤੇਰਾ, ਮੈਂ 200 ਰੁਪਏ ਜੋਗੀ ਵੀ ਨਹੀਂ।
ਹਾਂ,
ਰੀਤਾ।
ਜਿਹੜੇ ਹਿਸਾਬ ਨਾਲ ਤੂੰ ਮੈਨੂੰ ਨੇਤਰ ਕਹਿੰਦੀ ਐ, ਤੂੰ ਮੇਰੇ ਤੇ ਮਤਲਬ ਛਿੱਤਰ ਕਹਿੰਦੇ ਖਾਣ ਦੀ ਗੱਲ ਨਹੀਂ ਕਰਦਾ ਮੈਂ ਵੀ 200 ਰੁਪਏ ਦੇ ਛਿੱਤਰ ਵੀ ਨਹੀਂ ਆਉਂਦੇ ਹੈਗੇ।
ਨਹੀਂ ਛਿੱਤਰ ਤਾਂ ਮੈਂ ਤੇ ਹੋਰ ਨਹੀਂ, ਮੈਨੂੰ ਐ ਦੱਸ ਵੀ ਮੈਂ 200 ਰੁਪਏ ਜੋਗੀ ਵੀ ਨਹੀਂ। ਗੱਲ ਦਾ ਜਵਾਬ ਦੇ, 200 ਰੁਪਏ ਜੋਗੀ ਵੀ
ਹਾਂ ਚੱਲ ਤੂੰ 200 ਰੁਪਏ ਜੋਗੀ ਹੈਗੀ ਐ, ਪਰ ਜਿਹੜਾ ਹੁਣ 2-3 ਹਜ਼ਾਰ ਖਰਚ ਕੇ ਆਈ ਆ ਉਹ ਦਿਖਾਉਂ ਗਣਾਊਂਗਾ ਮੈਂ, ਵੀਡੀਓ 'ਚ ਨਹੀਂ ਗਣਾਉਣਾ, ਮੈਂ ਤੈਨੂੰ ਦੱਸੂਗਾ।
ਹੂੰ। ਕਿਹੜਾ ਗੱਲ ਕਰ, ਕਿਹੜਾ ਖਰਚਾ 200-300 ਮੇਰੇ ਕੋਲ ਕਿਉਂ ਕਹਿਣਾ ਵੀ 2-3 ਹਜ਼ਾਰ ਖਰਚ ਕੇ ਆਈ, ਕਿਆ ਲੈ?
ਸੁਣੋ, ਜਦ ਆਪਾਂ ਗਏ ਆ ਕਿਤੇ ਨੂੰ ਗੱਡੀ ਦੇ ਵਿੱਚ, ਗੱਡੀ 'ਚ 2000 ਤੇ ਤੇਲ, 2000 ਦਾ ਤੇਲ ਲੱਗਿਆ ਮੰਨ ਲਾ, ਉਹ ਤੇਲ 1000 ਦਾ ਤੇਰਾ ਖਰਚਾ ਪੈਣਾ, 1000 ਮੇਰੇ ਪਰ ਪੈ ਜਾਣਾ।
ਹਾਂ ਉਹ ਤਾਂ ਮੈਨੂੰ ਕਿਆ ਠੇਕਾ ਹੈ? ਉਹ ਤਾਂ ਤੋਲੇ ਕੇ ਗਏ ਆ, ਉਹ ਤਾਂ ਮੈਨੂੰ ਕਿਹਾ, ਉਹ ਤਾਂ ਮੈਨੂੰ ਕਿਉਂ ਐਵੇਂ ਪੈਣਾ, ਐਵੇਂ ਪੈਣਾ।
ਹਾਂ ਲੈ ਹੁਣ ਤੇਰਾ ਕਲੇਸ਼ ਉਧਰ ਨਿਬੜਿਆ, ਮੇਰੇ ਕਾ ਪਾਲਾ ਤੂੰ।
ਲੈ 200 ਰੁਪਏ ਜੋਗੀ ਵੀ ਨਹੀਂ ਮੈਂ ਆਪਦਾ।
200 ਰੁਪਇਆ ਪਾ ਲਾ ਪਹਿਲਾਂ 200।
ਹਾਂ ਤੇਰੇ ਹੱਥ 'ਚ ਜਿਹੜਾ ਫੋਨ ਹੈ, ਇਹ ਫੋਨ ਮੈਂ 20,000 ਰੁਪਏ ਦਾ ਲਿਆਂਦਾ ਦਾ, ਇਹ ਹੁਣ ਤੇਰੇ ਹੱਥ 'ਚ ਕਿੰਨੇ ਦਾ ਇਹ?
ਹਾਂ ਅੱਛਾ ਭਾਵੇਂ ਕਰੋੜ ਰੁਪਏ ਦਾ, ਪਰ ਪਿੱਛੇ ਹੈ ਤਾਂ ਕੁਛ ਨਹੀਂ, ਕੱਖਾਂ ਦਾ ਵੀ ਨਹੀਂ।
ਲੈ ਇਹ ਹਰ ਇੱਕ ਗੱਲ ਦਾ ਨਾਲੇ ਦੇਖੀ ਜਾਂਦੀ ਸਵੇਰ ਤੋਂ ਸ਼ਾਮ ਤੱਕ ਬੈਠੀ ਰੀਲਾਂ ਨੈਟ ਜੋੜ ਕੇ ਘਰ ਦਾ।
ਹਾਂ ਉਹ ਨਹੀਂ, ਤੂੰ ਮੈਨੂੰ 200 ਰੁਪਿਆ ਪਾਇਆ ਯਾਰ, ਕਈ ਵਾਰ ਐਮਰਜੈਂਸੀ ਪੈ ਜਾਂਦੀ ਹੈ।
ਦੇਖੀ ਜੀ ਤਾਂ ਹਾਂ ਗੱਲ ਹੋਵੇ ਰਿਕੁਐਸਟ ਨਾਲ ਕਹੇ ਵੀ ਐਂ ਕਰ ਲਓ ਫਿਰ ਤਾਂ ਠੀਕ ਹੈ।
ਅੱਛਾ ਚਲੋ ਜੀ, ਚਲੋ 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 ਚਲੋ।
ਹਾਂ ਮੈਂ 200 ਰੁਪਏ ਪਾ ਦੂੰਗਾ।
ਓਹੋ ਨਹੀਂ, ਸਤਿ ਸ੍ਰੀ ਅਕਾਲ ਜੀ।
ਹਾਂ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ ਤੁਸੀਂ?
ਹਾਂਜੀ
ਇੱਕ ਰਿਕੁਐਸਟ ਹੈ ਜੀ ਤੁਹਾਡੇ ਮੂਹਰੇ, ਆਹ ਅਕਾਊਂਟ 'ਚ 500 ਰੁਪਇਆ ਪਾ ਦੇ ਯਾਰ।
ਦੱਸੋ ਦੱਸੋ। ਪਾ ਦਿੰਦਾ, ਜ਼ਰੂਰ ਪਾ ਦਿੰਦਾ। ਪਤਾ ਕੀ ਗੱਲ ਹੈ, ਸੁਣੋ ਮੇਰੀ ਗੱਲ ਇੱਕ। ਸਤਿ ਸ੍ਰੀ ਅਕਾਲ ਬੁਲਾਈ ਜਾਂਦੀ ਹੁੰਦੀ ਹੈ ਜਿਹੜਾ ਹਫ਼ਤੇ ਬਾਅਦ ਜਾਂ 15 ਦਿਨ ਬਾਅਦ ਜਾਂ ਮਹੀਨੇ ਬਾਅਦ ਕੋਈ ਮਿਲੇ ਕਿਸੇ ਨੂੰ।
ਹਾਂ ਇਹਦਾ ਵੀ ਜਵਾਬ ਹੈਗਾ ਮੇਰੇ ਕੋਲ, ਇਹਦਾ ਮੇਰੇ ਕੋਲ ਹੈਗਾ ਜਵਾਬ।
ਦੱਸ ਬੋਲ, ਦੋ ਜਵਾਬ ਦੇਣੇ ਇਹਦੇ ਜਵਾਬ ਮੈਨੂੰ।
ਗੱਲ ਸੁਣੋ ਸਰਦਾਰ ਜੀ,
ਹੁਣ ਮੈਨੂੰ ਆ ਗਿਆ ਫੋਨ, ਜ਼ਰੂਰੀ ਸੁਣਨਾ ਪੈਣਾ ਮੈਨੂੰ।
ਕਿਆ
ਹੂੰ।
ਚੱਲ ਹੁਣ ਤਾਂ ਤੁਹਾਨੂੰ ਪੈ ਜਾਣੇ ਪੈਸੇ, ਹੁਣ ਟੈਨਸ਼ਨ ਕਾਹਨੂੰ ਲੱਤੀ ਤੁਸੀਂ।
500 ਰੁਪਏ ਪਾ ਦਿਓ।
ਹੈਲੋ।
ਬਾਈ ਤਾਂ ਕਿਆ ਗੱਲ ਆ, ਸਤਿ ਸ੍ਰੀ ਅਕਾਲ ਆਪਾਂ ਸਵੇਰੇ ਉੱਠ ਕੇ ਕਹਿੰਦੇ।
ਨਹੀਂ ਜੀ ਨਹੀਂ,
ਕਹਿੰਦੇ ਆ।
ਇਹਨੂੰ ਨਹੀਂ ਪਤਾ ਹੈਗਾ, ਉੱਲੂ ਦਾ ਪੱਠਾ।
ਸਤਿ ਸ਼੍ਰੀ ਅਕਾਲ ਹੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਹੀ ਕਹਿੰਦੇ, ਪਰ ਤੂੰ ਮੈਨੂੰ ਅੱਜ ਤੇ ਸਟਾਰਟ ਕਰ ਦੇ ਕਰ।
ਠੀਕ ਹੈ, ਮੈਂ ਮੈਨੂੰ ਤੁਸੀਂ 200 ਪਾਉਣ ਨੂੰ ਨਾ ਕਿਹਾ ਕਰੋ, ਮੈਂ ਸਵੇਰੇ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਕਰੋ।
ਮੈਂ ਕਹੂੰਗੀ ਨਹੀਂ, ਅੱਜ ਦੇ ਬਾਅਦ ਸਟਾਰਟ ਕਰ ਦੇ, ਕਹਿੰਦਾ ਤੇਰੇ ਪੈਸੇ ਮੈਂ ਗਾਇਬ ਕਰ ਦੇਣੇ,
ਹਾਏ, ਸਿਰ ਦੁਖਣ ਲੱਗ ਗਿਆ।
ਆਹ ਤੇਰੇ ਮੰਮੇ ਪੁੱਤ ਮੇਰੇ ਪੈਸੇ ਗਾਇਬ ਕਰਨ ਨੂੰ ਫਿਰਦੀ ਸੁੱਖੋ ਮੰਮਾ, ਫੇਰ ਨਾ ਗਈ ਬਾਅਦ ਚ।
ਸਾਰੇ ਪੈਸੇ ਖਤਮ ਕਰ ਦੇਣੇ ਵਿੱਕੀ ਦੇ ਮੈਂ।
ਏ ਤੈਨੂੰ ਕਿਹੜਾ ਮਿਲਦੇ ਆ? ਬਹਿ ਜਾ ਆਪਣੇ ਰਾਜੀ ਨੂੰ ਜਾਂਦਾ।
ਨਾ ਰਾਤ ਰੋਤ ਰਾਤ ਖੂਨ ਕਿੱਥੇ ਚੱਲਦਾ ਸੁੱਖੋ ਮੰਮਾ ਦੇ? ਹਾਏ, ਰਾਤ ਤਾਂ ਰੋਂਦੀ ਫਿਰਦੀ ਤੀ, ਆਪ ਰੀਤ ਵੀ ਰੋਂਦੀ ਫਿਰਦੀ ਤੀ।
ਐ ਮੇਰੀ ਸ਼ੁਕਰ ਤੇ ਛੱਤ ਵੱਜੀ।
ਇਹ ਮੇਰੀ ਸੁੱਖੋ ਤਾਂ ਜੈਸਮੀਨ ਨੂੰ ਫੋਨ ਲਾ ਦੋ, ਪਾਪਾ ਨੂੰ ਫੋਨ ਲਾ ਦੋ।
ਮੈਗੀ ਲੱਗੀ ਵੀ ਹੈ।
ਹੈਂ,
ਮੈਗੀ ਨਹੀਂ ਹੈਗੀ,
ਮੈਗੀ ਹੈ।
ਕਿਆ ਹੋ ਗਿਆ ਪੁੱਤ, ਕਿਆ ਹੋਇਆ ਵਾ?
ਕਹਿੰਦੀ ਮੈਗੀ ਲੱਗੀ ਵੀ ਆ ਪਹਾੜਾਂ 'ਚ ਜਿਹੜੀ ਖਾਧੀ ਤੁਸੀਂ।
ਅੰਬਾਂ ਦਾ ਚਾਹ ਹੈ,
ਹਾਏ, ਸੁੱਖੋ ਮੰਮਾ ਤੇ ਦੁੱਖ ਹੋ ਗਿਆ ਪੁੱਤ।
ਅੰਬਾਂ ਦਾ ਚਾਹ।
ਫੂਕ ਫੂਕ ਮਾਰ ਦੇ ਪੁੱਤ ਮੰਮਾ ਤੇ, ਫੂਕ ਮਾਰ ਦੇ ਮੰਮਾ ਤੇ।
ਅੰਬੀਆਂ ਗਿਰਦੀਆਂ ਨੇ ਨੇੜੇ ਉੱਪਰ
ਇਹਨੇ ਮੈਗੀ ਵਾਲੀ ਵੀਡੀਓ ਸਾਰੀ ਦੇਖੀ ਹੈ।
ਨਹੀਂ ਨਹੀਂ, ਅੰਬੀਆਂ ਲਿਖਿਆ ਹੈ, ਅੰਬੀਆਂ।
ਹਾਂ ਹਾਂ, ਚੱਲ ਮੰਮਾ ਦੇ ਪਾਰੀ ਕਰਕੇ ਠੀਕ ਤਾਂ ਕਰਦੇ ਉਹਨੂੰ।
ਅੰਬੀਆਂ ਗਿਰ।
ਚੱਲ ਇਹਨੂੰ ਚਟਣੀ ਪਾ ਦੋ ਨਾਲੇ।
ਠੀਕ
ਹਾਂ ਚਲੋ ਚਲੋ, ਉਹ ਵੀ ਕੰਮ ਨਿਬੇੜੋ।
ਹਾਂ, ਚਟਨੀ ਵੀ ਪਾਵਾਂ। ਤੁਸੀਂ ਪਾ ਲਿਆ ਆਪਣਾ ਇੱਕ ਅੱਧਾ ਕੱਪੜਾ ਲੀੜਾ?
ਪਾ ਲੈ ਕੱਦੇ।
ਆਪੇ ਠੀਕ ਹੋ ਜਾਣਾ।
ਮੈਂ ਤਾਂ ਆਹੀ ਜੁੱਤੀ ਪਾ ਕੇ ਜਾਣੀ ਜੀ ਹੁਣ, ਗਰਮੀ ਕਰਕੇ, ਗਰਮੀ ਕਰਕੇ ਨਾ।
ਮੈਂ ਵੀ ਆਹੀ ਜੁੱਤੀ ਪਾ ਕੇ ਜਾਣੀ ਹੈ ਜੀ।
ਇਹ ਮਾਰੀ ਆ।
ਅਰੇ ਮੈਂ ਵੀ ਆਹੀ, ਅਰੇ ਮੈਂ ਵੀ ਆਹੀ ਪਾਈ ਹੈ।
ਹਾਂ, ਆ ਵੀ ਸਮਾਨ ਚੱਕ ਲੈ ਸੰਦੀਪ ਬਾਹਰ ਨੂੰ, ਸਮੋਸੇ ਖਾ ਖੂ ਕੇ।
ਇਹ ਸ਼ੁਭਰੀਤ ਚੱਕ ਲਈ ਤੀ।
ਨਿਆਣੇ ਨੂੰ ਕੌਣ ਸਿਆਣੇ।
ਓਏ ਯਾਰ, ਚੱਲ ਵਾਹਿਗੁਰੂ ਸਤਨਾਮ।
ਟਾ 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 ਟਾ
ਅਸੀਂ ਸਾਡਾ ਤਾਂ ਇੱਕ ਜਿਹੜਾ ਸੋਫੇ ਵਾਲਾ ਜੀ ਇੱਥੇ ਹੀ ਬੈੱਡ ਬਣ ਜਾਂਦਾ ਇੱਕ ਥੱਲੇ।
ਇਹਨਾਂ ਨਿਕਲ ਗਿਆ, ਮੈਂ ਨਿਕਲ ਗਿਆ।
ਗਰਮੀ ਕਿਆ ਹੋ ਗਿਆ ਤੇਰੀ ਘੜੀ ਨੂੰ? ਚੱਲ ਚੱਲ,
ਨਵੀਂ ਘੜੀ ਦਵਾ ਦਿਓ, ਪੈਸੇ ਹੈਗੇ ਗੂਗਲ ਪੇ, ਕੁੜੀ ਨੇ ਇਸ਼ਾਰਾ ਕਰਤਾ।
ਅੱਛਾ
ਲੋ ਲੋ, ਹੁਣ ਨਹੀਂ ਮੈਂ ਰੋਕਦੀ ਹੈਗੀ, ਵਿੱਕੀ ਤੇ ਚੀਜ਼ ਲਿਆ ਕਰੋ।
ਚਲੋ ਠੀਕ ਹੈ, ਮੈਂ ਤਾਂ ਕਰੂੰਗਾ ਚੀਜ਼ਾਂ ਤੁਹਾਨੂੰ ਲਿਆ ਕੇ, ਡੀ ਕੇ ਲਿਓ ਮੇਰੀਆਂ ਚੀਜ਼ਾਂ।
ਚਲੋ
ਬੰਮੇ ਦਾ ਕਲੇਸ਼ ਨਾ ਕਰੋ, ਸਮਾਨ ਮੈਂ ਤੁਹਾਨੂੰ ਲਿਆ ਦੇ ਕਰਨਾ, ਟੈਨਸ਼ਨ ਨਹੀਂ ਲੈਣੀ, ਠੀਕ ਆ?
ਠੀਕ ਹੈ।
ਹਾਂ ਚੱਲ, ਮੇਰੀ ਘੜੀ ਵੀ ਦੇ ਦੇ ਯਾਰ ਮੈਨੂੰ, ਕਿੱਥੇ ਕੁ ਪਈ ਆ? ਉਹ ਬੂਬੇ ਆਹ ਦੇ ਬੂਆ ਵਾਸਤੇ ਚਟਣੀ ਤਾਂ ਪਵਾ ਲਾ ਮੰਮਾ ਤੇ। ਉਹ ਮੰਮਾ ਨਾ ਕਰਦੀ, ਕਹਿੰਦੀ ਚਟਣੀ ਨਹੀਂ ਲੈ ਕੇ ਜਾਣੀ ਬੂਆ ਨੂੰ। ਹਾਂ
ਹਾਂ, ਇਹ ਤਾਂ ਗੱਲ
ਭੂਆ ਜੀ,
ਤੁਸੀਂ ਸਮਾਨ ਲੈ ਲਿਆ?
ਕਿਹੜਾ ਸਮਾਨ?
ਰੁਮਾਲ।
ਰੁਮਾਲ ਮੇਰਾ ਮੇਰੀ ਜੇਬ 'ਚ ਹੈ ਮੈਨੂੰ ਲੱਗਦਾ।
ਟਾਈਮ ਸੱਚੀ ਉਹ ਗਲਤ ਕਰਿਆ ਹੋਇਆ ਇਹਦਾ।
ਕਿਹਦਾ ਟਾਈਮ ਗਲਤ ਹੋ ਗਿਆ?
ਆਪਣਾ ਟਾਈਮ ਪੀਸ ਦਾ ਤੁਸੀਂ।
ਵੀ ਜਿਹੜਾ
ਟਾਈਮ ਪੀਸ ਫੋਨ ਪਰ ਟਾਈਮ ਦੇਖਿਆ ਕਰ, ਅਸਲ ਸਹੀ ਟਾਈਮ ਉਹ ਚੱਲਦਾ।
ਫਿਰ ਮੈਂ ਡਾਕਟਰ
ਕੱਢਿਆ ਵਾ ਤਾਂ ਨਹੀਂ ਤਾਂ ਕਿਤੇ ਵਿੱਚ ਤੇ ਸੈੱਲ।
ਕਹਿ ਡਾਕਟਰ ਬੇਬੀ ਨੂੰ ਕਹੀ ਵੀ ਮੈਨੂੰ ਫੋਨ ਕਰੇ, ਠੀਕ ਹੈ?
ਹਾਂ ਲਾ ਦੇ। ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ।
ਤੂੰ ਕਰੀ ਮੈਨੂੰ ਫੋਨ
ਹਾਏ, ਏਸੀ ਚੋਂ ਬਾਹਰ ਨਿਕਲ ਕੇ ਤਾਂ ਐਂ ਲੱਗਦਾ ਵੀ ਕਿੱਥੇ ਫਸ ਗਏ।
ਵੀ ਬੰਦਾ ਆਪਣਾ ਵੀ ਇਹਨੂੰ
ਇਹ ਚੱਲ
ਜ਼ਰੂਰੀ।
ਲੱਗ ਗਈ ਘੜੀ। ਚਾ ਪਵਾ ਚਟਣੀ ਪਵਾ ਉੱਧਰ ਯਾਰ ਤੂੰ, ਹੁਣ ਚੱਲੀਏ ਫਿਰ। ਮਹਾਰਾਜ ਸੱਚਾ ਪਾਤਸ਼ਾਹ ਸੁਣ ਲਈ ਸਭ ਦੀ, ਚੰਗੀਆਂ ਆਇਆਂ ਜਿਹੜੀਆਂ ਹੈਗੀਆਂ ਤੇ
ਬਾਹਰ ਚੱਲਦੇ
ਏਸੀ 'ਚ ਵੜਨਾ ਪੈਣਾ ਨਾ। ਚਲੋ ਠੀਕ ਆ ਜੀ, ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲਾਂਗੇ। ਚਟਣੀ ਪਾ ਦਿਓ, ਪਾ ਦਿਓ, ਕੋਈ ਨਹੀਂ, ਫੇਰ ਮਿਲਦੇ ਤੁਹਾਨੂੰ। ਪਹੁੰਚ ਗਏ ਜੀ ਬੇਲਾ ਚੌਕ, ਸੌਰੀ, ਸ਼ਹੀਦ ਭਗਤ ਸਿੰਘ ਚੌਕ। ਸਾਡੇ ਟਾਈਮ 'ਚ ਬੇਲਾ ਚੌਕ ਹੁੰਦਾ ਤਾ ਤੇ ਉਹਦੇ 'ਚ ਚੇਂਜ ਕਰਤਾ ਸੀ ਨਾਂ, ਫਿਰ ਰੱਖਤਾ ਸੀ ਇਹਦਾ ਨਾਂ ਸ਼ਹੀਦ ਭਗਤ ਸਿੰਘ ਚੌਕ ਰੋਪੜ। ਤੇ ਇੱਥੇ ਬ੍ਰੇਕ ਮਾਰੀ ਸੀ ਅਸੀਂ ਵੈਸੇ ਫਰੂਟ ਲੈਣ।
ਦਰਜਨ ਕੇਲਿਆਂ ਦੀ ਲੈਣੀ?
ਦੇਖ ਕਿਆ ਰੇਟ ਆ, ਤਾਂ ਹਰੇ ਪਏ ਆ ਜਮੀ। ਉਹ ਠੀਕ ਆ ਗਾਹਾਂ।
महाराज, देखो तो पीस आ गई, केला कोई खराब है तो बता दो।
ਆਹੀ ਦੇ ਦੋ।
ਹਰੇ ਆ ਯਾਰ।
वो हरे नहीं, धूपे देखो महाराज, बढ़िया केला है टॉप का।
ਕਿੱਥੇ ਤੇ ਲਿਆਉਂਦਾ ਕੇਲਾ, ਮੈਨੂੰ ਇਹ ਦੱਸ ਪਹਿਲਾਂ, ਜਿਹੜਾ ਟੌਪ ਦਾ।
हाँ जी।
ਕਿੱਥੇ ਤੇ ਆਇਆ ਇਹ? ਹਾਂ?
आया तो
ਅਸੀਂ ਤਾਂ ਸਟੋਰ ਚੋਂ ਲਿਆ ਇੱਥੇ ਤੇ, ਗਾਹਾਂ ਉਹਨਾਂ ਕੋਲ ਕਿੱਥੇ ਤੇ ਆ, ਉਹ ਸਾਨੂੰ ਪਤਾ ਨਹੀਂ।
अलग अलग पानी 4 दर्जन।
4 ਦਰਜਨ ਦੇਖੀ, ਮੈਂ ਤਾਂ ਆਪ ਮਾ ਕਿਤੇ ਗਰਮੀ ਬਹੁਤ ਆ।
ਨਹੀਂ।
ਕਿੰਨੇ ਦੀ ਕਿਹਾ ਕਿ ਦਰਜਨ?
100 ਰੁਪਏ।
ਹਾਂ?
100 ਰੁਪਏ।
100 ਰੁਪਏ ਦਰਜਨ? ਕਮਾਲ ਕਰਦਾ ਯਾਰ।
केले पक्के और 13 करते केले।
ਹਾਂ? 14 ਕਰ ਯਾਰ, ਰਹਿਣ ਦੇ ਗੱਲ, ਇਹ ਗੱਲ ਗਲਤ ਆ ਜਿਹੜੀ, ਰੇਟ ਤਾਂ ਬਹੁਤ ਬਣਾਤਾ। ਉਹ 80 ਰੁਪਏ ਨੂੰ ਤਾਂ ਨਾਰਮਲ ਦਿੰਦੇ ਮਗਰ।
वीरे, 80 केला 600 रुपए का आ रहा है, बताओ क्या कर लेंगे इसमें?
ਉਹ ਕਾਹਨੂੰ ਆਉਂਦਾ, 3 ਜਾਂ 4 ਰੁਪਏ ਨੂੰ ਕੇਲਾ ਪੈਂਦਾ, ਵੱਧ ਤੇ ਵੱਧ 5 ਰੁਪਏ ਨੂੰ ਪੈਂਦਾ। ਕਰੇਟ ਲਿਆ ਕੇ ਦੇ ਦੇਵਾਂ ਤੈਨੂੰ, ਦੱਸ ਕਿੰਨੇ ਚਾਹੀਦੇ?
कितनी ला के दे सकते डेली?
ਹਾਂ?
डेली 20 क्रेट ला के दे दोगे?
ਉਹ ਇੰਨੇ ਕਰੇਟ ਮੈਂ ਕਿੱਥੇ ਤੇ ਲਿਆ ਕੇ ਦਊਂਗਾ ਜੇ ਮੈਨੂੰ ਨਾ ਬਚਿਆ ਕੋਈ ਰੁਪਈਆ। ਅੰਬ ਕਿਆ ਰੇਟ ਆ?
आम ये 120 है जी, 80 है।
ਹਾਂ?
ਉਹ 120 ਰੁਪਏ, 80 ਆ।
120 है, 80।
ਜਿਹੜਾ 100 ਦੇ 2 ਕਿਲੋ ਦਿੰਦੇ, ਉਹ ਕਿੱਥੇ ਗਏ?
100 के 2 किलो ऐसा मिलता है।
ਆ ਜਾਣੀ ਉਹ ਯਾਰ, ਵਧੀਆ ਅੰਬ ਦਿੰਦੇ ਬਾ ਉਤਰੇ।
लखनऊ आम है, कुप्पी वाला आम है महाराज।
ਉਹ ਲਖਨਊ ਵਾਲਾ ਨਹੀਂ ਸੀ ਖਾਣਾ, ਪੰਜਾਬ ਵਾਲਾ ਹੀ ਖਿਲਾ ਦੇ ਤੂੰ।
ਹੋਰ ਤੋਂ ਲੈ।
ਲਖਨਊ ਵਾਲਾ ਖਾ ਕੇ ਕੀ ਕਰਨਾ? ਆਹ ਤੇ ਤਾਂ ਆੜੂ ਕਿਆ ਰੇਟ ਕਹਿੰਦਾ ਉਹ?
ले लो, 110 रुपए ला दूंगा और दे।
ਕਿਆ ਕਿਲੋ?
हाँ।
ਨਹੀਂ ਨਹੀਂ, ਰਹਿਣ ਦੇ, ਤੂੰ ਤਾਂ ਰੇਟ ਬਹੁਤ ਲਾਤਾ, ਤੂੰ ਤਾਂ ਕੇਲਿਆਂ 'ਚ ਰਗੜਦਾ ਮੈਨੂੰ। ਕਿਵੇਂ ਆੜੂ?
120 रुपए किलो।
ਜਿਹੜੇ ਤੂੰ ਆੜੂ ਲੈ ਗਈ ਤੇ ਉਹ 100 ਦੇ 2 ਕਿਲੋ ਦਿੱਤੇ ਤੇ ਉਹਨੇ। ਪਰ ਉਹ ਥੋੜੇ ਜਿਹੇ ਸਾਈਜ਼ ਛੋਟੇ ਤੇ ਨਾ।
पहाड़ी है भाई।
ਹਾਂ?
ये पहाड़ी आड़ू है।
ਪਹਾੜੀ ਆ?
ਯਾਰ, ਆੜੂ ਦਾ ਫਰਕ ਆ ਕਿਤੇ।
ਤਾਂ ਪਾ ਦੇ ਕਿਲੋ 100 ਦੇ।
ਐਂ ਤਾਂ ਲੈ।
ਉਹ 100 ਦੇ ਪਾ ਦੇ, ਰੌਲਾ ਨਹੀਂ ਪਾਈਦਾ ਹੁੰਦਾ ਉਹੀ। ਮੂੰਹ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ।
ਮੀਂਹ ਪੈਣ ਨੂੰ ਤਿਆਰ ਆ, ਸੌਦੀ ਸੌਦਾ ਵੇਚ ਕੇ ਆਪਣਾ ਜਾ ਘਰ ਨੂੰ, ਵਾਹਿਗੁਰੂ ਤੈਨੂੰ। ਹਾਂ।
ਪੈ ਵੀ ਤਾਂ ਜਾਵੇ ਮੀਂਹ।
ਮੀਂਹ ਕਿਣੀਆਂ ਜੇ ਲੱਗ ਤਾਂ ਗਈਆਂ ਗਿਰਨ।
ਪੈ ਤਾਂ ਜਾਵੇ ਮੀਂਹ।
ਉਹ ਕਹਿੰਦਾ ਮੇਰੇ ਕੋਲ ਨੂੰ ਆਉਂਦਾ ਨਹੀਂ ਤਾਂ ਬੋਲਿਆ ਉਹ। ਕਿਵੇਂ ਅੰਬ?
80 ਵਿੱਚ 1.5 ਕਿਲੋ 100 ਦੇ ਪਾ ਦੂੰ।
ਚੱਲ ਪਾ ਦੇ, ਲੈ ਲੈਣ ਦੇ, ਕਿਤੇ ਨਹੀਂ ਖਾਣ ਦੇ ਯਾਰ, ਜਵਾਕਾਂ ਨਾਲ ਖਾਣ ਨਾਲ ਕੁਝ ਨਹੀਂ ਘਟਦਾ।
ਹਾਂ,
ਹਾਂ।
2.5 ਕਿਲੋ ਪਾ ਦੂੰ 150 ਦੇ।
ਨਹੀਂ ਯਾਰ, ਰਹਿਣ ਦੇ, ਇੰਨੇ ਕੇ ਬਹੁਤ ਆ।
60 ਰੁਪਏ ਕਿਲੋ ਪੈ ਗਏ, 2.5 ਕਿਲੋ 150 ਹੀ ਲਾ ਦੂੰ ਤੁਹਾਨੂੰ, ਲੈ ਜਾਓ।
ਤੇ ਪਾ ਦੇ ਯਾਰ, ਕਿਆ ਕਰਨਾ ਹੁਣ ਮੈਂ। ਤੂੰ ਅੜਦਾ ਨਹੀਂ ਹੁਣ, ਧੱਕਾ ਕਰਦਾ। ਲੈ ਪੈਸੇ ਤਾਂ ਕਟਾ ਦੇ ਨਾ, ਫੜ ਬਟੂਆ। ਇਹਨੂੰ 150 ਦੇ, ਉਹਨੂੰ 100 ਦੇ, ਉਹਨੂੰ ਅਗਲੇ ਨੂੰ ਵੀ 100 ਦੇ।
ਇਹ ਬਣ
ਨਹੀਂ, ਇਹ ਅੰਬ ਦੀ ਕਿਆ ਖਾਸੀਅਤ ਆ, ਮੈਨੂੰ ਇਹ ਨਹੀਂ ਸਮਝ ਲੱਗਦੀ।
ਇਹ ਲਖਨਊ ਦਾ ਅੰਬ ਹੈ, ਕੁੱਪੀ ਹੈ।
ਲਖਨਊ ਦਾ ਇਹਦੇ ਚ ਕਿਆ ਖਾਸ ਮਤਲਬ ਹੈ? ਇਹਦੇ ਚ ਚੀਨੀ ਵੱਧ ਪਾਉਂਦੇ ਕਿਆ ਹੈ?
ਏਦਾਂ ਹੀ ਹੈ, ਇਹ ਸਿਰਫ ਕੁੱਪੀ ਹੁੰਦੀ ਆ ਇਹਦੀ ਚੂਸਣ ਵਾਸਤੇ।
ਹੈਂ? ਕੁੱਪੀ ਮਤਲਬ ਮੈਂ ਕਿਹਾ ਯਾਰ ਹੁਣ ਪਤਾ
ਲਖਨਊ ਅੰਬ ਹੈ
ਨਾ। ਆਹ ਅੰਬ ਸਾਲਾ ਮਾੜਾ ਹੈ।
ਇਹ, ਦੁਸ਼ਹਿਰੀ ਆਪਣੀ।
ਇਹ ਆਪਣਾ ਪੰਜਾਬ ਦਾ ਕਿ ਹਿਮਾਚਲ ਵਾਲਾ ਹੈ?
ਹਾਂ, ਇਹ ਆਪਣਾ ਹੀ ਦੇਸੀ ਦੁਸ਼ਹਿਰੀ।
ਇਹੀ ਖਾ ਕੇ ਹਾਜ਼ਮ ਹੋ ਜਵੇ, ਇਹੀ ਬਹੁਤ ਆ, ਗਰਮੀ ਬਹੁਤ ਪੈਂਦੀ।
ਤੇ ਵਾਲਾ ਆਉਂਦਾ ਹੈ, ਰਸ਼ੇ ਵਾਲਾ ਆਉਂਦਾ ਹੈ।
ਹਾਂ, ਇਹਦੇ 'ਚ ਰਸਾ ਹੁੰਦਾ, ਇਹ ਗੁਦਾ ਹੁੰਦਾ ਇਹਦੇ 'ਚ।
ਅੱਛਾ, ਉਹਦੇ ਚ ਰਸ ਹੁੰਦਾ ਹੈ। ਅੱਛਾ,
ਇਹ ਗੁੱਦਾ ਨਿਕਲੂਗਾ, ਇਹਦੇ ਰਸ਼ਾ ਹੁੰਦਾ।
ਆਹ ਯੂਪੀ ਦਾ ਦੱਸੀ ਜਾਂਦਾ, ਲੈ ਕੋਲੇ ਖੜਾ ਤੈਨੂੰ, ਤੂੰ ਪੰਜਾਬ ਦਾ ਦੱਸੀ ਜਾਂਦਾ ਯਾਰ।
ਮੈਂ ਰਸਾ ਕਹਿ ਰਿਹਾ, ਰਸਾ।
ਪਹਿਲਾਂ ਸਲਾਹ ਕਰ ਲਓ ਸਾਰੇ ਜਣੇ ਖੜ ਕੇ ਵੀ ਕਿੱਥੇ ਕਿੱਥੇ ਤੇ ਆਈਟਮਾਂ ਆਈਆਂ ਵੀ ਆ। ਆ ਇਹਦਾ ਨਾਂ ਚੱਲਦਾ ਮੇਰਾ ਵੀ, ਉਹ ਦੇਖੋ ਵਿੱਕੀ ਚਾਟ ਭੰਡਾਰ ਮਗਰ ਰੇਹੜੀਆਂ ਦਾ ਮੈਂ ਵੀ ਕਈ ਪਾਈ ਵੀ, ਪਰ ਆਉਂਦਾ ਨਹੀਂ ਮੈਂ ਟਾਈਮ ਨਾਲ। ਚੱਲ ਪੁੱਤ, ਸਾਈਡ ਪਰ ਹੋ ਕੇ ਚੱਲ। ਹਾਂਜੀ ਹਾਂ, ਚੱਲ ਚੱਲ ਪੁੱਤ। Sukho ਭੈਣਜੀ ਮਾਹਲਾਂ ਵਾਲੇ, Sukho ਭੈਣਜੀ ਮਾਹਲਾਂ ਵਾਲੇ।
ਸੁੱਖੋ ਭੈਣਜੀ ਮਾਹਲਾਂ ਵਾਲੇ।
ਹਾਂ ਹਾਂ, ਆ ਵੀ ਬੜਾ ਚੱਲ ਵਿੱਚ ਨੂੰ ਤਾਂ ਆਪਣਾ ਮਾਰੇ ਲਿਆ।
ਆ ਜਾ ਕੱਤੀ ਲਾਉਣਾ।
ਕਿੰਨੀਆਂ ਜੀਆਂ ਗਿਰਨ ਲੱਗ ਗਈਆਂ। ਚਲੋ ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲਾਂਗੇ ਜੀ। ਕਰਨ, ਉਹ ਕਰਨ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤੇਰੇ ਬੁੱਬੂ ਠੀਕ ਆ ਡੈਡੀ?
ਕਿਵੇਂ ਮੇਰੇ ਪੁੱਤ? ਠੀਕ ਹੈ।
ਅੱਛਾ, ਤੁਸੀਂ ਰਾਤ ਨੂੰ ਆਣਾ।
ਮੈਂ ਸਰ ਨਹੀਂ ਤਾਂ ਸਤਿ ਸ੍ਰੀ ਅਕਾਲ ਬੁਲਾਈ ਨਹੀਂ।
ਸਤਿ ਸ੍ਰੀ ਅਕਾਲ ਕਹਤੇ ਮੈਂ।
ਪਰ ਇੱਧਰ ਆ, ਮੇਰੇ ਪਿੱਠ ਪਿੱਛੇ ਕਾਹਨੂੰ ਖੜਾ, ਸਾਹਮਣੇ ਆਓ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਾ। ਸਤਿ ਸ੍ਰੀ ਅਕਾਲ ਤਾਂ ਹੈਗੀ ਐ, ਤੁਹਾਨੂੰ ਕੋਈ ਚਾਅ ਹੈ ਨਹੀਂ ਤਾਂ ਵੀ ਅਸੀਂ ਆਉਣਾ।
ਹੈਗਾ ਤਾਂ ਅਬ ਹਾਂ 9-10 ਵਜੇ।
ਬੁਆ ਰੇ ਕਹਿੰਦੇ ਵੀ ਰਾਤ ਨੂੰ ਆਉਂਗੇ।
ਅੱਛਾ, ਅਸੀਂ ਜਾਮ 'ਚ ਫਸ ਗਏ ਤੇ ਤਾਂ ਕਰਕੇ। ਕੋਈ ਬਾਲ ਨੂੰ ਹੱਥ ਤਾਂ ਲਾਇਆ ਨਹੀਂ ਤੁਸੀਂ ਦੋਹਾਂ ਨੇ।
ਮੈਂ ਤਾਂ ਲਾਇਆ ਤਾਂ ਲਾਤੇ ਲਾਤਿਆ ਖੇਲੇ ਤੇ ਬੋਲ ਨਹੀਂ ਆਏ ਇੰਨੇ।
ਹਾਂ ਹਾਂ, ਉੱਪਰਲਾ ਬਟਨ ਖੋਲ ਲਾ ਤਾਂ ਇੰਨੀ ਗਰਮੀ 'ਚ ਬਟਨ ਕਾਹਨੂੰ ਲਾਇਆ ਵਾ ਉੱਪਰਲਾ?
ਮੈਂ ਬਟਨ
ਹੈਂ? ਤੈਂ ਪਟਕਾ ਕਾਹਤੋਂ ਨਹੀਂ ਬੰਨ੍ਹਿਆ ਕਰਨ ਸਿਰ ਪਰ?
ਮੈਂ ਸਿਰ ਬਹਾਣਾ ਤਾਂ ਹੀ ਆ ਗਿਆ। ਸਿਰ ਬਹਾਣਾ
ਤੇ ਬਹਾ ਕੇ ਆਉਂਦਾ ਹੁਣ ਤੈਨੂੰ ਕਿਆ ਕਹਿੰਦੇ ਹੁਣ ਵੀ ਦੇਖ ਲੈ ਆਪਣੀ ਭੂਆ ਦੇ ਕੋਲ ਆਇਆ ਵਾ, ਫਿਰਦਾ ਕਿਹੜੇ ਹਾਲਾਤਾਂ 'ਚ। ਹੋ।
ਚਲੋ।
ਚਲੋ ਕਿੱਥੇ ਨੂੰ ਚਲੋ? ਫੇਰ ਪਿੱਠ ਪਿੱਛੇ ਨੂੰ ਜਾਈ ਜਾਂਦੇ ਮੇਰੇ। ਹੈਂ? ਚੱਲੀਏ ਫਿਰ ਹੁਣ। ਇਹਨੂੰ ਤਾਂ ਤੂੰ ਮਿਲਿਆ ਹੀ ਨਹੀਂ ਹੈਗਾ। ਇਹ ਕਰੀ ਜਾਂਦੀ ਕਰਨਵੀਰ ਜੀ, ਕਰਨਵੀਰ ਜੀ।
ਨਿੰਬੂ। ਹੈਲੋ। ਨਿੰਬੂ। ਨਿੰਬੂ ਹੈ ਮੇਰਾ, ਨਿੰਬੂ। ਨਿੰਬੂ ਹੈ।
ਜਾ, ਜਾ ਵੀਰ ਜੀ ਦੀ ਗੋਦੀ ਚੜ੍ਹ ਜਾ, ਚੱਲ।
ਅਸੀਂ ਲੈ ਕੇ ਆਏ ਹਾਂ, ਚਲੋ ਤੁਸੀਂ।
ਕਿਉਂ? ਹਾਂ, ਮੈਂ ਕਿੱਥੇ ਨੂੰ ਚੱਲਾਂ?
ਹਾਂ, ਤੁਸੀਂ ਜਾਣਾ।
ਨਾਲੇ ਚੱਕਰ।
ਕਿਉਂ ਚੱਕੂਗੇ? ਅੱਜ ਚੱਲ।
ਕਰ ਲਾ ਦੋ ਪਾਰੀਆਂ। ਆ ਤੇਰੇ ਸਦਕੇ। ਕੌਣ ਆ?
ਕਰਨਵੀਰ।
ਕਰਨਵੀਰ ਜੀ। ਆ ਵੀ, ਆ ਕਿਹੜਾ ਵੀਰ ਜੀ ਆ? ਹੈਂ? ਫਿਰ ਇਹਨੂੰ ਤਾਂ ਜੱਫੀ ਪਾਈ ਨਹੀਂ ਤਾਂ ਆਛੂ ਵੀਰ ਜੀ ਨੂੰ। ਓ, ਇਹਨੇ ਤਾਂ ਸਵੇਰ ਦਾ ਗਾਹ ਪਾਇਆ ਪਿਆ।
ਸੋ ਗਈ।
ਸੁੱਤੀ ਪਈ ਤਾਂ ਆਈ ਆ ਇਹ।
ਅੱਛਾ।
ਹੈਂ? ਚੱਲੀਏ ਫਿਰ ਘਰ ਨੂੰ ਹੁਣ?
ਚਲੋ।
ਮੀਂਹ ਪਵਾ ਦੀ ਕਿ ਰਹਿਣ ਦੀ ਅੱਜ?
ਮੀਂਹ।
ਤੁਹਾਡੇ ਮੀਂਹ ਕਿੱਦਾਂ ਕੁ ਪਿਆ ਵਾ ਉਰੇ?
ਕਦ ਪਿਆ ਤਾ? ਪਰਸੋਂ ਪਿਆ ਤਾ।
ਕਿੰਨਾ ਕੁ?
ਨਾ, ਬੱਦਲ ਜਿਹਾ ਰਿਹਾ, ਮੀਂਹ ਤਾਂ ਪਿਆ। ਪਰਸੋਂ ਪਿਆ ਤਾਂ ਹੈ ਤਾਂ, ਜਦ ਆਪਾਂ ਖੇਲ ਰਹੇ ਤੇ ਮੀਂਹ ਮਾ, ਉਹ ਬਾਲ ਖੇਲ ਨਹੀਂ ਰਹੇ ਤੇ। ਕਿਣੀਆਂ ਜੀ ਤੇ ਮਤਲਬ ਪਈਆਂ ਤਾਂ ਹੈ।
ਓਹੋ, ਉਹਨੂੰ ਮੀਂਹ ਥੋੜੋ ਕਹਿੰਦੇ ਹੁੰਦੇ ਆ।
ਘੰਟਾ ਪਿਆ ਬਸ।
ਮੀਂਹ ਤਾਂ ਆਪਣੇ ਪਿਆ, ਮੀਂਹ ਪਾਣੀਓ ਪਾਣੀ ਫਿਰਦਾ।
ਉਰੇ ਨਹੀਂ ਪਿਆ।
ਇਹ ਵਾਲੀਬਾਲ ਤਾਂ ਨਹੀਂ, ਇਹ ਤਾਂ ਹੋਰੇ ਲੋਟ ਖੇਲਦੇ, ਲੱਪੇ ਜਿਹੇ ਲਾਈ ਜਾਂਦੇ ਨਾ ਸਾਰੇ।
ਸਾਰਾ ਕੁਝ ਚੱਲਦਾ ਇੱਥੇ। ਬੋਲ ਨਹੀਂ ਗਿਰਨ, ਬੋਲ ਨਹੀਂ ਗਿਰਨ ਦੇਣੀ।
ਓ। ਹਾਂ।
ਜੋ ਚੱਲਦਾ ਚੱਲ, ਪੈਰ ਨੂੰ ਛੱਡ ਕੇ। ਉਹ ਐਰੋਪਲੇਨ।
ਉਹ ਚੜ੍ਹ ਗਿਆ, ਹਾਂ। ਚੱਲਿਆ ਕੋਈ ਪਰਦੇਸੀ ਹੋ ਗਿਆ। ਵਾਹਿਗੁਰੂ ਭਾਈ ਸਾਰੇ ਸੁਪਨੇ ਪੂਰੇ ਕਰੇ।
ਮੁੜ ਗਿਆ ਇੱਧਰ।
ਇਹਦੇ ਵਿੱਚ ਸਾਰੇ ਆਪਣੇ ਆਪਣੇ ਕੰਮਾਂ ਕਾਰਾਂ, ਜੋ ਜੋ ਸੁਪਨੇ ਹੈਗੇ ਆ, ਪੂਰੇ ਹੋਵੇ, ਪਰਮਾਤਮਾ ਕਰੇ। ਹੈਂ? ਕਿਆ?
ਇਹ ਬਹੁਤ ਨੇੜੇ ਦੇਖਿਆ। ਆ ਮੁੜ ਗਿਆ ਸਾਹਮਣੇ।
ਇਹ ਪਤਾ ਨਹੀਂ ਉਤਰ ਰਿਹਾ ਕਿ ਚੜ੍ਹ ਰਿਹਾ, ਹੁਣ ਪਤਾ ਨਹੀਂ। ਹੈਂ? ਹਾਂ, ਉਹ ਚੰਡੀਗੜ੍ਹ ਏਅਰਪੋਰਟ ਤੇ ਚੜ੍ਹਿਆ ਹੋਣਾ ਹੈ। ਇਹ ਚੱਲਿਆ ਕਿੱਧਰ ਨੂੰ ਹੁਣ। ਮੋੜਤਾ ਹੈ ਨਾ ਪੂਰਾ ਐਨ।
ਦੇਖੀ ਮਿਲ ਰਿਹਾ।
ਟਰਨ ਕਰਤਾ ਇਹਨਾਂ ਨੇ, ਦਿੱਲੀ ਵੱਲ ਨੂੰ ਮੋੜ ਦੇਣਾ, ਹੌਲੀ ਹੌਲੀ ਦਿੱਲੀ ਨੂੰ ਹੋ ਜਾਣਾ ਇਹਨੇ ਸਿੱਧਾ।
ਦੇਖੋ।
ਹਾਂ, ਆ ਗਈ ਆਵਾਜ਼। ਹੈ, ਕਿਹੋ ਜਿਹੀ ਆਵਾਜ਼ ਆਉਂਦੀ ਹੈ?
ਕਿੰਨਾ ਬੜਾ ਲੱਗ ਲੱਗ ਰਿਹਾ।
ਇਹੋ ਜਿਹੀ ਆਉਂਦੀ ਆਵਾਜ਼ ਇਹਦੀ ਪੁੱਤ? ਹੈਂ? ਇਹੋ ਜਿਹੀ ਆਉਂਦੀ ਆਵਾਜ਼?
ਹਾਂ, ਸਕੂਲ ਤੇ ਆਈ ਜੀ ਮੋੜੀ।
ਹਾਂ।
ਕਹਿੰਦੀ ਮੈਂ ਜਹਾਜ਼ ਵਾ ਸਕੂਲ ਤੇ ਆਈ।
ਚਲੋ, ਚੱਲੀਏ ਫਿਰ ਘਰ।
ਜਿਵੇਂ ਟਰਨ ਹੋ ਗਿਆ। ਹਾਂ। ਉੱਧਰ ਨੂੰ ਚੱਲੇ ਗਏ।
ਘੁੰਮ ਗਿਆ, ਉਹਨੇ ਦਿੱਲੀ ਨੂੰ ਜਾਣਾ ਹੁਣ। ਚਲੋ ਬੈਠੋ ਫਿਰ, ਚਲੋ ਚੱਲੀਏ। ਇਹ ਕਹਿੰਦੀ ਮੈਂ ਆਪਣੇ ਵੀਰੇ ਨਾਲ ਆਉਣਾ। ਹੈਂ?
ਲੈ, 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 ਕਿਵੇਂ ਆਉਂਦੀ ਆ?
ਆਹ ਸ਼ੁਕਰ ਆ। ਤੂੰ ਤਾਂ ਲੜ ਪਿਆ ਤਾਂ ਫੋਨ ਤੇ ਵੀ ਤੁਸੀਂ ਨਾ ਆਇਓ।
ਮੈਂ ਤਾਂ ਕਹਿੰਦਾ ਥਾ ਆ ਜਿਓ।
ਇਹਦਾ ਮੋਟਰਸਾਈਕਲ ਦਾ ਚੱਕਰ ਦਾ।
ਨਹੀਂ ਮੰਨਿਆ ਯਾਰ।
ਗਰਮੀ ਬਹੁਤ ਸੀ ਕਹਿੰਦਾ। ਚਲੋ ਕੱਢੋ ਸਮਾਨ ਗੱਡੀ 'ਚ ਤੇ।
ਕੱਦੇ ਆਏ ਅਸੀਂ, ਹੁਣ ਉਡੀਕ ਉਡੀਕ ਕੇ ਲੈਣ ਜਾਣਾ।
ਮੈਂ ਉਡੀਕ ਉਡੀਕ ਕੇ ਤੁਹਾਨੂੰ ਲੈਣ ਗਿਆ, ਮੈਂ ਕਿਹਾ ਵੀ ਮੁੰਡੇ ਅੱਜ ਪਲੇਅਰ ਤਕੜੇ ਹੀ ਬਣ ਗਏ। ਮੂਹਰੇ ਹੀ ਆ।
ਤਾਂ ਹੋਰ ਲੇਟ ਆਉਣਾ ਥਾ ਜੀ।
ਹਾਂ।
7:45 ਵਜੇ ਆਉਂਦੇ।
7:45।
ਕਈ ਵਾਰ ਆਉਂਦੇ ਨੇ, ਉਹ ਤਾਂ ਕਈ ਵਾਰ ਲੇਟ।
ਆ ਲੈ ਫੜ। ਨਾ ਕਰਨਾ। ਬਾਏ ਬਾਏ।
ਹੋ ਰਹੀ ਆ।
ਅੱਛਾ, ਉਹ ਵੀ ਹੈ।
ਇਹ ਤਾਂ ਹੋ ਰਹੀ ਆ, ਉਹ ਸਕੈਚ ਦੀ ਬੋਤਲ ਪਈ ਹੈ ਥੱਲੇ।
ਹਾਂ, ਉਹ ਭੁੱਲ ਗਏ ਹੋਣੇ ਮਾਮੇ ਉਹ। ਚੱਲ। ਮੇਰੇ ਫੋਨ ਦੀ ਤਾਰ ਵੀ ਕੱਢ ਲਓ।
ਕਿੱਥੇ ਅੰਬ ਉਂਬ ਜੇ ਕਿੱਥੇ ਦੇਤੇ ਹੋ?
ਉਹ ਲੈ ਗਏ
ਅੱਛਾ।
ਆ ਬਾਈ ਦੇਖ, ਮੈਂ ਨਾ ਕਰਿਆ ਤਾਂ।
ਲੋ ਜੀ।
ਰਹੀ ਜੀ ਤਾਂ ਕਰਿਓ।
ਇਹ ਆਪਣੀ ਸਿਸਟਰ ਦਾ ਘਰ, ਮੋਹਾਲੀ ਪਿੰਡ ਹੈਗਾ ਇਹਨਾਂ ਦਾ ਝਾਂਪੁਰ। ਇਹਨੂੰ ਚੱਲ, ਹਾਂ, ਗੱਡੀ ਕਰਨੇ ਮੈਨੂੰ ਲਾਓ ਇੱਕ ਵਾਰ। ਪਰਸ ਫੜਾ ਦੇ ਮੈਨੂੰ, ਬਾਕੀ ਸਮਾਨ ਤਾਂ ਤੂੰ ਹੀ ਲੈ ਜਾ। ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਓਕੇ ਜੀ, ਬਾਏ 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 ਬਾਏ।